ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਲੋਕ ਸਭਾ ਵਿੱਚ ਲੋਕਤੰਤਰ ਦਾ ਘਾਣ ਹੋ ਰਿਹਾ ਹੈ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਆਖਿਆ ਕਿ ਲੋਕ ਸਭਾ ਵਿੱਚ ਡਿਪਟੀ ਸਪੀਕਰ ਦੀ ਨਿਯੁਕਤੀ ਨਹੀਂ ਹੋਈ। ਅੱਜ ਛੇ ਸਾਲ ਹੋ ਗਏ ਹਨ, ਲੋਕ ਸਭਾ ਬਿਨਾਂ ਡਿਪਟੀ ਸਪੀਕਰ ਤੋਂ ਚੱਲ ਰਹੀ ਹੈ।
ਇਹ ਲੋਕ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਉੱਥੇ ਜਿਹੜੀ ਪ੍ਰੋਸੀਡਿੰਗ ਹੈ ਉਹ ਸੰਵਿਧਾਨ ਦੇ ਮੁਤਾਬਕ ਨਹੀਂ ਹੋ ਰਹੀ, ਉਹਦੇ ਬਾਰੇ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਭ ਤੋਂ ਵੱਡਾ ਲੋਕਤੰਤਰ ਦਾ ਮੰਦਰ ਹੈ ਲੋਕ ਸਭਾ। ਉਹਦੇ 'ਚ ਸਭ ਤੋਂ ਪਹਿਲਾਂ ਡਿਪਟੀ ਸਪੀਕਰ ਦੀ ਜਿਹੜੀ ਪੋਸਟ ਹੈ, ਆਰਟੀਕਲ ਤਿਰਾਨਵੇਂ ਰਾਹੀਂ ਇਲੈਕਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ, ਜੋ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਆਪੋਜੀਸ਼ਨ ਦੇ ਡਿਪਟੀ ਸਪੀਕਰ ਨਹੀਂ ਲਾਇਆ ਗਿਆ ਲੋਕ ਸਭਾ ਦਾ। ਹਮੇਸ਼ਾ ਹੀ ਗੱਲ ਨੂੰ ਟਰਕਾ ਦਿੱਤਾ ਜਾਂਦਾ ਹੈ ਤੇ ਅੱਜ ਛੇ ਸਾਲ ਹੋ ਗਏ ਨੇ ਬਗੈਰ ਡਿਪਟੀ ਸਪੀਕਰ ਦੇ ਲੋਕ ਸਭਾ ਜਿਹੜੀ ਹੈ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਤੋਂ ਬਾਅਦ ਚੱਲ ਰਹੀ ਹੈ। ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਵੀ ਹੋਵੇ, ਜਿਹੜਾ ਆਪੋਜੀਸ਼ਨ ਲੀਡਰ ਹੈ ਉਹਦੀ ਹਾਊਸ ਲੀਡਰ ਤੋਂ ਬਾਅਦ, ਸੱਤਾ ਪਕਸ਼ ਤੋਂ ਬਾਅਦ ਜਿਹੜੀ ਵੱਡੀ ਅਹਿਮ ਭੂਮਿਕਾ ਹੁੰਦੀ ਲੋਕ ਸਭਾ ਨੂੰ ਚਲਾਉਣ ਲਈ ਔਰ ਦੇਸ਼ ਦੇ ਮੁੱਦੇ ਉਠਾਉਣ ਦੀ। ਰਾਹੁਲ ਗਾਂਧੀ ਸਾਡੇ ਮਾਨਯੋਗ ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ, ਜਦੋਂ ਵੀ ਹਾਊਸ ਦੇ ਵਿੱਚ ਲੋਕ ਮੁੱਦਿਆਂ ਦੇ ਉੱਤੇ ਗੱਲ ਕਰਨਾ ਚਾਹਣ, ਉੱਠ ਕੇ ਖਲੋ ਸਕਦੇ ਔਰ ਸਪੀਕਰ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਔਰ ਉਹਨਾਂ ਦੀ ਗੱਲ ਰੱਖੀ ਜਾਵੇ ਔਰ ਰਿਕਾਰਡ ਤੇ ਆਵੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਬਿਲਕੁਲ ਜਿਹੜਾ ਨਾ ਪੱਖੀ ਰਵੱਈਆ ਆ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ। ਜਦੋਂ ਵੀ ਸਾਡੇ ਐਲਓਪੀ ਉੱਠਦੇ ਨੇ, ਨਾ ਉਹਨਾਂ ਨੂੰ ਮਾਈਕ ਦਿੱਤਾ ਜਾਂਦਾ, ਨਾ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ, ਜਦ ਕਿ ਇਹ ਅਧਿਕਾਰ ਹੈ ਕਨਸਟੀਟਿਊਸ਼ਨ ਦਾ। ਲੀਡਰ ਆਫ ਆਪੋਜੀਸ਼ਨ ਜਦੋਂ ਵੀ ਚਾਹੇ ਉੱਠੇ, ਉਹਨੂੰ ਉਹਦੀ ਗੱਲ ਸੁਣੀ ਜਾਂਦੀ ਹੈ, ਪਰ ਇਹ ਵੀ ਉਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ ਹੈ। ਗੱਲ ਸੁਣਨੀ ਵੀ ਉਹਨਾਂ ਨੇ ਗਵਾਰਾ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਤਾਨਾਸ਼ਾਹੀ ਦੇ ਨਾਲ ਪੂਰੇ ਦੇਸ਼ 'ਚ ਚੱਲ ਰਹੀ ਹੈ, ਉਹ ਨਹੀਂ ਚਾਹੁੰਦੇ ਕਿ ਸਾਡੇ ਜਿਹੜੀਆਂ ਲੋਕ ਮੁੱਦੇ ਨੇ ਜਾਂ ਜਿਹੜੀਆਂ ਅਸੀਂ ਅਨੈਤਿਕਤਾ ਦੀਆਂ ਤਰੀਕੇ ਦੇ ਨਾਲ ਅਸੀਂ ਸਰਕਾਰ ਚਲਾ ਰਹੇ ਹਾਂ, ਉਹ ਲੋਕਾਂ ਦੇ ਸਾਹਮਣੇ ਆਉਣ ਜਾਂ ਰਿਕਾਰਡ ਦੇ ਉੱਤੇ ਆਉਣ। ਇਸ ਕਰਕੇ ਉਹ ਆਪੋਜੀਸ਼ਨ ਲੀਡਰ ਨੂੰ ਮਾਈਕ ਬੰਦ ਕਰ ਦਿੰਦੇ ਹੈ, ਮਾਈਕ ਦਿੰਦੇ ਨਹੀਂ, ਸਮਾਂ ਨਹੀਂ ਦਿੰਦੇ ਰਾਹੁਲ ਗਾਂਧੀ ਜੀ ਨੂੰ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ।